ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ TV 20 APNA CHANNEL। ਤੁਹਾਨੂੰ ਦੱਸ ਦਈਏ ਕਿ ਇਲਾਕੇ ਦੀ ਸਿਰਮੌਰ ਵਿੱਦਿਅਕ ਸੰਸਥਾ ਸ੍ਰੀ ਦਸਮੇਸ਼ ਅਕੈਡਮੀ ਵਿਖੇ ਸਿੱਖ ਧਰਮ ਦੇ ਬਾਨੀ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਨੂਰ-ਏ-ਇਲਾਹੀ ਨਾਂ ਦਾ ਇੱਕ ਵਿਸ਼ੇਸ਼ ਪ੍ਰੋਗਰਾਮ ਉਲੀਕਿਆ ਗਿਆ। ਇਸ ਪ੍ਰੋਗਰਾਮ ਵਿੱਚ ਬਤੌਰ ਮੁੱਖ ਮਹਿਮਾਨ ਸ੍ਰੀ ਦਸਮੇਸ਼ ਅਕੈਡਮੀ ਟਰੱਸਟ ਦੇ ਪ੍ਰਧਾਨ ਤੇ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਅਤੇ ਦਸਮੇਸ਼ ਅਕੈਡਮੀ ਟਰੱਸਟ ਦੇ ਮੈਂਬਰ ਸੈਕਟਰੀ ਐਡਵੋਕੇਟ IP Singh ਵਿਸ਼ੇਸ਼ ਤੌਰ ਤੇ ਪੁੱਜੇ। ਦੋ ਦਿਨਾਂ ਇਸ ਪ੍ਰੋਗਰਾਮ ਵਿੱਚ ਸਕੂਲ ਦੇ ਵਿਦਿਆਰਥੀਆਂ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਦੇ ਜੀਵਨ ਕਾਲ ਤੇ ਸਾਖੀਆਂ ਨਾਲ ਸੰਬੰਧਿਤ ਵੱਖੋ ਵੱਖਰੀਆਂ ਕਲਾਕ੍ਰਿਤੀਆਂ ਬਣਾਈਆਂ ਗਈਆਂ। ਇਸ ਤੋਂ ਇਲਾਵਾ ਸਿੱਖ ਧਰਮ ਨਾਲ ਸੰਬੰਧਿਤ ਵੱਖ-ਵੱਖ ਅਮੀਰ ਵਿਰਾਸਤੀ ਵਸਤੂਆਂ ਦੀ ਵੀ ਪ੍ਰਦਰਸ਼ਨੀ ਲਗਾਈ ਗਈ। ਇਸ ਮੌਕੇ ਬੋਲਦਿਆਂ ਵੱਖ-ਵੱਖ ਬੁਲਾਰਿਆਂ ਨੇ ਜਿੱਥੇ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਦੀਆਂ ਮੁਬਾਰਕਾਂ ਦਿੱਤੀਆਂ, ਉੱਥੇ ਹੀ ਉਹਨਾਂ ਕਿਹਾ ਕਿ ਅਜੋਕੀ ਪੀੜ੍ਹੀ ਨੂੰ ਗੁਰੂ ਸਾਹਿਬ ਦੇ ਜੀਵਨ ਤੋਂ ਸੇਧ ਲੈ ਕੇ ਆਪਣੇ ਜੀਵਨ ਨੂੰ ਸੁਧਾਰਨ ਦੇ ਯਤਨ ਆਰੰਭ ਕਰਨੇ ਚਾਹੀਦੇ ਹਨ। ਇਸ ਮੌਕੇ ਕੀ ਕੁਝ ਕਿਹਾ ਵੱਖ-ਵੱਖ ਬੁਲਾਰਿਆਂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਹੁਤ ਹੀ ਸਤਿਕਾਰਯੋਗ ਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੀਆਂ ਲੱਖ ਲੱਖ ਵਧਾਈਆਂ ਤੇ ਗੁਰੂ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ। ਜਦੋਂ ਦੁਨੀਆ ਦੇ ਵਿੱਚ ਅੰਧੇਰ ਸੀ, ਚਾਨਣ ਕੀਤਾ ਗੁਰੂ ਨਾਨਕ ਦੇਵ ਜੀ ਨੇ। ਜਦੋਂ ਦਬੇ ਕੁਚਲੇ ਲੋਕਾਂ ਨੂੰ ਕੋਈ ਪੁੱਛਦਾ ਨਹੀਂ ਸੀ, ਲੇਡੀਜ਼ ਨੂੰ ਕੋਈ ਪੁੱਛਦਾ ਨਹੀਂ ਸੀ, ਉਦੋਂ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਅੱਜ ਆਪਾਂ ਸਾਰਿਆਂ ਨੇ ਦੇਖਿਆ ਹੈ, ਸ਼੍ਰੀ ਦਸਮੇਸ਼ ਅਕੈਡਮੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਬਹੁਤ ਚਾਅ ਦੇ ਨਾਲ, ਬਹੁਤ ਮਿਹਨਤ ਨਾਲ ਕਰਵਾਇਆ ਗਿਆ ਹੈ। ਤੁਸੀਂ ਦੇਖੋ ਵੀ ਘੱਟੋ ਘੱਟ ਆਪਾਂ 50 ਥਾਂ ਤੇ ਜਾ ਕੇ ਆਏ ਹਾਂ। ਹਰ ਜਗ੍ਹਾ ਤੇ ਬਹੁਤ ਪਰਫੈਕਟ ਤਰੀਕੇ ਦੇ ਨਾਲ ਬੱਚਿਆਂ ਨੇ ਹਰ ਚੀਜ਼ ਡਿਟੇਲ ਦੇ ਵਿੱਚ ਦੱਸੀ ਹੈ। ਗੁਰੂ ਨਾਨਕ ਦੇਵ ਜੀ ਦੀਆਂ ਜਿਹੜੀਆਂ ਸਾਖੀਆਂ ਨੇ, ਉਹ ਪੜ੍ਹ ਕੇ, ਸੁਣ ਕੇ ਬੰਦੇ ਨੂੰ ਧਰਵਾਸ ਮਿਲਦਾ ਹੈ ਕਿ ਜ਼ਿੰਦਗੀ ਕਿਹੋ ਜਿਹੀ ਹੋਣੀ ਚਾਹੀਦੀ ਹੈ, ਜ਼ਿੰਦਗੀ ਦੇ ਵਿੱਚ ਕੀ ਕਰਨਾ ਚਾਹੀਦਾ ਹੈ, ਸੱਚੀ ਜ਼ਿੰਦਗੀ ਕੀ ਹੈ, ਸੰਤੁਸ਼ਟੀ ਕੀ ਹੈ, ਲੁੱਟਮਾਰ ਦੇ ਵਿੱਚ ਕੀ ਹੈ, ਮਾੜੇ ਕੰਮਾਂ ਦੇ ਵਿੱਚ ਕੀ ਹੈ। ਜੇ ਤੁਸੀਂ ਚੰਗੀ ਜ਼ਿੰਦਗੀ ਇਮਾਨਦਾਰੀ ਦੇ ਨਾਲ ਕੰਮ ਕਰਦੇ ਹੋ, ਲੋਕਾਂ ਦੀ ਸੇਵਾ ਕਰਦੇ ਹੋ, ਵੰਡ ਕੇ ਖਾਂਦੇ ਹੋ, ਤੇ ਉਹਦੇ ਵਿੱਚ ਪਰਮਾਤਮਾ ਵਸਦਾ ਹੈ। ਜੇ ਆਪਾਂ ਨਿਚੋੜ ਕਰ ਲਈਏ ਤਾਂ ਉਹਦੇ ਨਿਚੋੜ ਦੇ ਵਿੱਚ ਇਹੀ ਹੈ ਕਿ ਪਰਮਾਤਮਾ ਦਾ ਨਾਮ ਲੈਣਾ ਤੇ ਮਿਹਨਤ ਕਰਨੀ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਕੰਮ ਮਿਹਨਤ ਤੋਂ ਸ਼ੁਰੂ ਕੀਤਾ ਸੀਗਾ ਤੇ ਲੋਕਾਂ ਦੇ ਵਿੱਚ ਉਪਦੇਸ਼ ਦੇਣਾ, ਚੰਗੀ ਸਿੱਖਿਆ ਦੇਣੀ ਕਿ ਜੇ ਕੋਈ ਮਾੜੇ ਰਾਹ ਪੈ ਵੀ ਗਿਆ, ਮਾੜੇ ਰਾਹ ਤੋਂ ਚੰਗੇ ਰਾਹ ਕੱਢ ਕੇ ਲਿਆਉਣਾ। ਉਹ ਸੱਜਣ ਠੱਗ ਕੋਲ ਵੀ ਗਏ, ਉਹ ਬਲੀ ਕੰਧਾਰੀ ਕੋਲ ਵੀ ਗਏ, ਹਰ ਜਗ੍ਹਾ ਦੇ ਉੱਤੇ ਉਹ ਮਾੜੇ ਤੋਂ ਮਾੜੇ ਮਨੁੱਖਾਂ ਕੋਲ ਵੀ ਗਏ। ਅੱਜ ਦੇ ਰਾਤ ਦੁਨੀਆ ਦੇ ਵਿੱਚ ਦੇਖੀਏ ਵੀ ਜਹਾਜ਼ ਤੇ ਜਾ ਕੇ ਬੰਦਾ ਥੱਕ ਜਾਂਦਾ ਹੈ, ਅੱਗੇ ਜਾ ਕੇ ਕਹਿੰਦਾ ਯਾਰ ਹੁਣ ਤਾਂ ਮੈਂ ਬਸ ਮੇਰੇ ਕੁਛ ਹੈ ਹੀ ਨਹੀਂ। ਤੇ ਗੁਰੂ ਨਾਨਕ ਦੇਵ ਜੀ ਨੇ ਪੈਦਲ ਯਾਤਰਾ ਮੱਕੇ ਗਏ। ਮੱਕੇ ਜਦੋਂ ਲੋਕਾਂ ਨੇ ਵਿਰੋਧ ਕੀਤਾ, ਉਹਨਾਂ ਨੇ ਪਾਣੀ ਦੇਣਾ ਸ਼ੁਰੂ ਕਰਤਾ ਆਪਣੇ ਖੇਤਾਂ ਨੂੰ। ਤੇ ਜਦੋਂ ਉਹਨਾਂ ਨੇ ਵਿਰੋਧ ਕੀਤਾ ਇਸ ਗੱਲ ਦਾ, ਉਹਨਾਂ ਨੇ ਕਿਹਾ ਵੀ ਜੇ ਤੁਹਾਡਾ ਪਾਣੀ ਪਿਤਰਿਆਂ ਤੱਕ ਪਹੁੰਚ ਸਕਦਾ, ਮੇਰਾ ਕਿਉਂ ਨਹੀਂ ਪਹੁੰਚ ਸਕਦਾ? ਉਹਨਾਂ ਦਾ ਕੋਈ ਦੱਸਣ ਦੀ ਗੱਲ ਨਹੀਂ ਸੀ ਕਿ ਮੈਂ ਵੱਡੀ ਗੱਲ ਹੈ ਜਾਂ ਕੁਛ ਹੋਰ ਗੱਲ ਹੈ। ਉਹਨਾਂ ਨੇ ਉਪਦੇਸ਼ ਦਿੱਤਾ ਹੈ ਕਿ ਆਪਾਂ ਵਹਿਮਾਂ ਚੋਂ, ਭਰਮਾਂ ਚੋਂ ਨਿਕਲੀਏ, ਆਪਾਂ ਸੱਚੇ ਮਾਰਗ ਤੇ ਚੱਲੀਏ, ਆਪਾਂ ਮਿਹਨਤ ਕਰੀਏ, ਆਪਾਂ ਲੋਕਾਂ ਦੀ ਸੇਵਾ ਕਰੀਏ। ਇਹ ਉਪਦੇਸ਼ ਉਹਨਾਂ ਨੇ ਦਿੱਤਾ ਹੈ। ਸੋ ਅੱਜ ਉਹ ਸਾਰੀਆਂ ਝਾਕੀਆਂ ਦੇ ਵਿੱਚ, ਸਾਰੇ ਬੱਚਿਆਂ ਦੇ ਵਿੱਚ, ਜਦੋਂ ਬੱਚੇ, ਜਿਹੜੇ ਬੱਚੇ ਹੁਣ ਫੁੱਲ ਨੇ, ਖਿੜਨਾ ਉਹਨਾਂ ਨੇ, ਅੱਜ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਭਰੀ ਜਾਣੀ ਹੈ, ਫਿਰ ਸਾਰੀ ਜ਼ਿੰਦਗੀ ਉਹਨਾਂ ਨੇ ਸੌਖੀ ਰੱਖਣੀ ਹੈ। ਤੇ ਜਿਹੜੀ ਚੀਜ਼ ਇਸ ਉਮਰ ਦੇ ਵਿੱਚ ਆ ਗਈ, ਉਹ ਕਦੇ ਭੁੱਲਦੇ ਨਹੀਂ ਹਨ। ਸੋ ਜਿੰਨਾ ਵੀ ਮੈਂ ਇਹ ਸਮਝਦਾ ਕਿ ਵਧਾਈ ਦਈਏ, ਜਿੰਨਾ ਗੁਰੂ ਦਾ ਓਟ ਆਸਰਾ ਮੰਨੀਏ, ਮੈਂ ਪ੍ਰਿੰਸੀਪਲ ਸਾਹਿਬ ਨੂੰ, ਸਾਡੇ ਵਕੀਲ ਸਾਹਿਬ ਨੇ ਆਈਪੀ ਸਿੰਘ, ਇਹਨਾਂ ਨੂੰ ਤੇ ਸਾਰੇ ਸਟਾਫ ਨੂੰ ਅੱਜ ਦੇ ਦਿਨ ਤੇ ਲੱਖ ਲੱਖ ਮੁਬਾਰਕਬਾਦ ਦਿੰਦਾ।
ਉਮਰ ਲਗਭਗ 9 ਸਾਲ ਦੀ ਸੀ। ਉਸ ਸਮੇਂ ਦੀ ਰੀਤ ਅਨੁਸਾਰ ਹਰ ਹਿੰਦੂ ਲੜਕੇ ਨੂੰ ਇੱਕ ਨਿਰਧਾਰਤ ਉਮਰ ਤੇ ਇਹ ਜਨੇਊ, ਇਹ ਪਵਿੱਤਰ ਧਾਗਾ ਪਾਇਆ ਜਾਂਦਾ ਸੀ। ਇਹ ਪੰਡਤਾਂ ਦੇ ਵੱਲੋਂ ਮੰਤਰ ਉਚਾਰਨ ਨਾਲ ਪਹਿਨਾਇਆ ਜਾਂਦਾ ਸੀ। ਇਸ ਦਾ ਮਤਲਬ ਸੀ ਕਿ ਲੜਕਾ ਹੁਣ ਧਾਰਮਿਕ ਜ਼ਿੰਮੇਵਾਰੀਆਂ ਅਤੇ ਆਤਮਿਕ ਜੀਵਨ ਵੱਲ ਕਦਮ ਰੱਖਦਾ ਹੈ।
ਇਹ ਬੜਾ ਅਲੌਕਿਕ ਦ੍ਰਿਸ਼ ਹੈਗਾ। ਜਿਸ ਤਰ੍ਹਾਂ ਦੀਆਂ ਝਾਕੀਆਂ ਬਣਾ ਕੇ ਤੇ ਜੋ ਪ੍ਰੈਜੈਂਟੇਸ਼ਨ ਬੱਚਿਆਂ ਨੇ ਕੀਤੀ ਹੈਗੀ ਆ, ਉਹ that is unmatchable. ਔਰ ਇਹਦੇ ਨਾਲ ਮੈਸੇਜ ਜਿਹੜਾ ਜਨਰਲ ਪਬਲਿਕ ਨੂੰ ਤੇ ਮਾਪਿਆਂ ਨੂੰ ਜਾਂਦਾ ਹੈਗਾ ਕਿ ਗੁਰੂ ਸਾਹਿਬ ਦੇ ਜਿਹੜੇ ਉਹਨਾਂ ਦੇ ਉਪਦੇਸ਼ ਸੀਗੇ ਤੇ ਉਹਨਾਂ ਨੂੰ ਸਾਨੂੰ ਅੱਜ ਦੀ ਜਨਰੇਸ਼ਨ ਨੂੰ ਫੋਲੋ ਕਰਨਾ ਚਾਹੀਦਾ। ਉਸ ਜ਼ਮਾਨੇ ਤੋਂ ਹੀ ਉਹਨਾਂ ਨੇ ਕਰਪਸ਼ਨ ਦਾ ਤੇ ਓਨੈਸਟੀ ਦੇ ਬਾਰੇ ਬੜਾ ਸੋਹਣਾ ਉਪਦੇਸ਼ ਦਿੱਤਾ। ਭਾਈ ਲਾਲੋ ਤੇ ਉਹਨਾਂ ਦਾ ਜਿਹੜਾ ਰੋਟੀ ਦਾ ਜਿਹੜਾ ਲਾਲ ਤੇ ਦੁੱਧ ਵਾਲੀ ਦਾ, ਉਹ ਆਸਪੈਕਟ ਸੀਗਾ। ਬਾਕੀ ਇੱਥੇ ਗੱਤਕਾ ਪ੍ਰੋਗਰਾਮ ਜਿਹੜਾ ਕੀਤਾ ਗਿਆ, ਇਹ ਤਕਰੀਬਨ ਵਿਦਇਨ 1 ਮੰਥ ਜਿਹੜਾ ਹੈਗਾ ਉਹ ਬੱਚਿਆਂ ਦੀ ਟੀਮ ਤਿਆਰ ਕੀਤੀ ਗਈ ਹੈ ਔਰ ਬਹੁਤ ਸੋਹਣੀ ਪਰਫਾਰਮੈਂਸ ਸੀਗੀ, which is at par of the state level. ਸੋ ਅਸੀਂ ਚਾਹੁੰਦੇ ਹਾਂ ਵੀ ਆਉਣ ਵਾਲਾ ਜਿਹੜਾ ਸਟੇਟ ਲੈਵਲ ਦਾ ਇੱਥੇ ਫੰਕਸ਼ਨ ਹੋਏਗਾ, ਉਹਦੇ 'ਚ ਵੀ ਪਾਰਟੀਸਪੇਟ ਕਰਨਗੇ। ਅਤੇ ਬਾਕੀ ਅਸੀਂ ਇਹਨੂੰ ਅਕੈਡਮੀ ਨੂੰ ਹੋਰ ਬੁਲੰਦੀਆਂ 'ਤੇ ਲੈ ਕੇ ਜਾ ਰਹੇ ਹਾਂ। ਮੈਨੂੰ ਬਤੌਰ member secretary of trust Dashmesh Academy duty ਲਾਈ ਹੈ, ਆਨਰਰੀ ਸਰਵਿਸ ਕਰ ਰਹੇ ਹਾਂ ਔਰ ਇਹ ਕਾਫੀ ਅਸੀਂ ਸੁਧਾਰ ਲਿਆਂਦੇ ਆ। ਅਸੀਂ ਇੰਟਰੈਕਟਿਵ ਪੈਨਲ ਦੇ ਸਟੱਡੀ ਵਾਸਤੇ ਜਿਹੜਾ AI supported ਹੈਗੇ ਆ, ਉਹ ਪੰਜ ਪੈਨਲ ਕਲਾਸਰੂਮ 'ਚ ਲਗਵਾਏ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੀ ਦਸ਼ਮੇਸ਼ ਅਕੈਡਮੀ ਦੇ ਵਿੱਚ ਮਹਾਰਾਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਨੂੰ ਸਮਰਪਿਤ ਨੂਰ ਇਲਾਹੀ ਨਾਮ ਦਾ ਪ੍ਰੋਗਰਾਮ ਕਰਵਾਇਆ ਗਿਆ ਹੈ। ਇਸ ਪ੍ਰੋਗਰਾਮ ਦੇ ਵਿੱਚ ਸਾਡੇ ਵੱਲੋਂ ਇੱਕ ਕੋਸ਼ਿਸ਼ ਸੀ ਕਿ ਅਸੀਂ ਅੱਜ ਦੀ ਪੀੜ੍ਹੀ ਨੂੰ ਇਹ ਦਰਸਾ ਸਕੀਏ ਕਿ ਅੱਜ ਦੇ ਸਮੇਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਵੱਲੋਂ ਦਿੱਤੇ ਗਏ ਉਪਦੇਸ਼ਾਂ ਦੀ ਕੀ ਮਹੱਤਤਾ ਹੈ। ਬੱਚਿਆਂ ਨੇ ਬਹੁਤ ਹੀ ਸੋਹਣੇ ਢੰਗ ਦੇ ਨਾਲ ਸਾਖੀਆਂ ਨੂੰ ਆਧਾਰ ਬਣਾ ਕੇ ਗੁਰੂ ਨਾਨਕ ਦੇਵ ਜੀ ਦੇ ਜੀਵਨ ਨੂੰ ਬਹੁਤ ਹੀ ਸੌਖੇ ਢੰਗ ਦੇ ਨਾਲ ਆਮ ਜਨਤਾ ਤੱਕ ਪਹੁੰਚਾਉਣ ਦੀ ਅਤੇ ਉਹਨਾਂ ਤੋਂ ਸਿੱਖਿਆ ਲੈਣ ਦੇ ਲਈ ਇੱਕ ਉਪਰਾਲਾ ਕੀਤਾ ਹੈ।